ਕਿਸਾਨਾਂ ਨੇ ਕਰਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ, ਕਿਉਂਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਸੀ ਕਿ ਅਸੀਂ ਇਕੱਤੀ ਮਾਰਚ ਨੂੰ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਤੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਉਸੇ ਐਲਾਨ ਨੂੰ ਫੁੱਲ ਚੜਾਉਂਦੇ ਹੋਏ ਅੱਜ ਕਿਸਾਨਾਂ ਦੇ ਵੱਲੋਂ ਮੰਤਰੀਆਂ, ਵਿਧਾਇਕਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕੀਤਾ। ਇਸ ਮੌਕੇ ਉਗਰਾਹਾਂ ਜਥੇਬੰਦੀ ਦੇ ਵੱਲੋਂ ਵੀ ਸਾਥ ਦਿੱਤਾ ਗਿਆ, ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਵੱਲੋਂ ਵੀ ਵੱਡਾ ਇਕੱਠ ਕੀਤਾ ਗਿਆ ਤੇ ਕੇਐਮਐਮ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਸੀ, ਉਹਨਾਂ ਦੇ ਵੱਲੋਂ ਵੀ ਵੱਡਾ ਇਕੱਠ ਕੀਤਾ ਗਿਆ। ਤਾਂ ਦੋਵੇਂ ਫੋਰਮ ਤੇ ਬਾਕੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਸਮਰਥਨ ਮਿਲਿਆ ਕਿਸਾਨਾਂ ਨੂੰ। ਅੱਜ ਸਾਰੇ ਇਕਜੁੱਟ ਹੋ ਕੇ ਵੱਡਾ ਇਕੱਠ ਕਰਦੇ ਹੋਏ ਨਜ਼ਰ ਆਏ। ਆਖਰ ਕੀ ਕਾਰਨ ਰਹੇ ਨੇ ਕਿ ਆਖਰ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨਾ ਪੈ ਰਿਹਾ? ਪੂਰੀ ਗੱਲਬਾਤ ਕਿਸਾਨਾਂ ਦੀ ਜ਼ੁਬਾਨੀ।
ਅੱਜ ਸਾਰੇ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਐਮਐਲਏਆਂ ਦਾ ਤੇ ਮਿਨਿਸਟਰਾਂ ਦੇ ਘਰਾਂ ਦਾ ਘਿਰਾਓ ਕੀਤਾ ਗਿਆ। ਉੱਨੀ ਮਾਰਚ ਨੂੰ ਜਿਹੜਾ ਕਿਸਾਨਾਂ ਨੂੰ ਖਦੇੜਿਆ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਪਿਛਲੇ ਦਿਨੀ ਦੋਨਾਂ ਬਾਰਡਰਾਂ ਤੇ ਸਰਕਾਰ ਨੇ ਵੱਡੇ ਪੱਧਰ ਤੇ ਭਗਵੰਤ ਮਾਨ ਦੀ ਨੇ ਵੱਡਾ ਜ਼ੁਲਮ ਕੀਤਾ ਹੈ, ਉਹਦੇ ਬਰਖਲਾਫ ਪਹਿਲਾਂ ਅਠਾਈ ਤਰੀਕ ਨੂੰ ਵੱਡੇ ਪੱਧਰ ਤੇ ਪੰਜਾਬ ਦੇ ਲੋਕ ਇਕੱਠੇ ਹੋਏ ਐ। ਅੱਜ ਫੇਰ ਇਹਨਾਂ ਦੇ ਐਮਐਲਏਆਂ ਦੇ ਘਰਾਂ 'ਚ ਅੱਜ ਮੁੱਖ ਮੰਤਰੀ ਦੇ ਬਾਰ 'ਚ ਅਸੀਂ ਸੰਗਰੂਰ ਬੈਠੇ ਆ। ਪੰਜਾਬ ਦੇ ਕਿਰਤ ਕਰਨ ਵਾਲੇ ਲੋਕ ਪੰਜਾਬ ਦੀ ਸਰਕਾਰ ਨੂੰ ਜਵਾਬ ਦੇਣ ਵਾਸਤੇ ਬੈਠੇ ਨੇ, ਜਿਹੜੇ ਇਹਨਾਂ ਦੇ ਅਫਸਰਾਂ ਨੇ ਵੱਡੇ ਪੱਧਰ ਤੇ ਜ਼ੁਲਮ ਕਰਕੇ ਦੋਏ ਮੋਰਚਿਆਂ ਨੂੰ ਪੱਟ ਕੇ ਬਾਅਦ 'ਚ ਇਹ ਬਿਆਨ ਦਿੱਤੇ ਵੀ ਅੱਜ ਤੋਂ ਬਾਅਦ ਜਿਹੜਾ ਧਰਨਾ ਲੱਗੂਗਾ ਉਹ ਮਨਜ਼ੂਰੀ ਲੈਣੀ ਪਊਗੀ, ਅਸੀਂ ਰਿਟਾਇਰ ਨਹੀਂ ਹੋਏ, ਕਿਤੇ ਵੀ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ। ਉਹਦਾ ਜਵਾਬ ਦੇਣ ਵਾਸਤੇ ਅੱਜ ਪੰਜਾਬ ਦੇ ਲੋਕ ਆਏ ਨੇ। ਪੰਜਾਬ ਦੇ ਲੋਕ ਉਦੋਂ ਹੀ ਜਾਗਦੇ ਨੇ ਜਦੋਂ ਸਰਕਾਰਾਂ ਵੱਧ ਕੇ ਜ਼ੁਲਮ ਕਰਦੀਆਂ ਨੇ। ਅੱਜ ਇੱਕ ਫਰੰਟ ਤੇ ਸਾਰੇ ਪੰਜਾਬ ਦੇ ਲੋਕ ਇਕੱਠੇ ਆ। ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਦੀ ਸਰਕਾਰ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ। ਪਿੰਡੀ ਪਿੰਡੀ ਘਰ ਘਰ ਇਹ ਗੱਲ ਚੱਲਦੀ ਹੈ ਵੀ ਕਦੋਂ ਤੁਸੀਂ ਪੰਜਾਬ ਦੇ ਅੰਦਰ ਆਪਦੀਆਂ ਟੀਮਾਂ ਲੈ ਕੇ ਵੜੋਗੇ ਤੇ ਕਿਹੜੇ ਮੂੰਹ ਵੜੋਗੇ ਤੇ ਕਿਵੇਂ ਪੰਜਾਬ ਦੇ ਲੋਕ ਵੜਨ ਦੇਣਗੇ। ਇਹ ਜਾਣੀ ਕਿ ਝੂਠ ਮਾਰ ਕੇ ਵੱਡੇ ਪੱਧਰ ਤੇ ਹੋਂਦ ਚ ਆਏ, ਜਿਹੜੇ ਕਹਿੰਦੇ ਤੇ ਪੰਜ ਮਿੰਟ ਚ ਐਮਐਸਪੀ ਦੇਵਾਂਗੇ, ਅੱਜ ਫੇਰ ਉਹ ਬੀਬਾ ਕਹਿੰਦੀ ਹੈ, ਕਹਿੰਦੀ ਕਿਆ ਗੱਲ ਹੈ, ਸਾਰੇ ਨਸ਼ੇ ਖਤਮ ਕਰਤੇ, ਨਸ਼ਾ ਮੁਕਤ ਕਰਤਾ ਪੰਜਾਬ, ਭਗਵੰਤ ਮਾਨ ਦੀ ਸਰਕਾਰ ਆਊਗੀ ਦੁਬਾਰੇ। ਬੀਬਾ ਤੂੰ ਹੀ ਨਹੀਂ ਆਪਦੇ ਅਹੁਦੇ ਤੇ ਰਹੀ, ਭਗਵੰਤ ਮਾਨ ਨੇ ਕਿੱਥੇ ਆਉਣਾ? ਸਭ ਤੋਂ ਵੱਡਾ ਜ਼ੁਲਮ ਮੀਟਿੰਗ ਦੇ ਵਿੱਚੋਂ ਆਉਂਦੇ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ, ਫਿਰ ਕਿਸਾਨਾਂ ਦੀ ਵੱਡੇ ਪੱਧਰ ਤੇ ਮੋਰਚਿਆਂ ਦੀ ਲੁੱਟ ਕਰਨੀ। ਗ੍ਰਿਫਤਾਰੀਆਂ ਹੁੰਦੀਆਂ ਹੁੰਦੀਆਂ ਰਹੀਆਂ, ਪਹਿਲਾਂ ਵੀ ਸਰਕਾਰਾਂ ਨੇ ਕੀਤੀਆਂ, ਪਰ ਲੁੱਟ ਪਹਿਲੀ ਵਾਰ ਹੋਈ ਹੈ। ਡੱਬੀਆਂ ਦੀ ਸੀਖਾਂ ਤੋਂ ਲੈ ਕੇ ਟਰਾਲੀਆਂ ਟਰੈਕਟਰ ਤੱਕ ਪੰਜਾਬ ਦੀ ਪੁਲਿਸ ਨੇ ਲਵੇ ਖੜ ਕੇ ਲਟਾਈਆਂ ਨੇ, ਜਿਹਦੇ ਵਿੱਚ ਪੰਜਾਬ ਦੇ ਸਰਪੰਚ, ਇੱਥੇ ਦਾ ਪੁਲਿਸ ਮੁਖੀ ਕਹੀ ਜਾਂਦਾ ਵੀ ਇੱਕ ਵੀ ਇਹੋ ਜਿਹਾ ਪਰਚਾ ਦਰਜ ਨਹੀਂ ਹੋਇਆ। ਜਦੋਂ ਪਰਚਾ ਦਰਜ ਹੋਇਆ, ਪਹਿਲਾਂ ਹੀ ਪਰਚਾ ਦਰਜ ਜਾਣੀ ਕਿ ਪੁਲਿਸ ਮੁਲਾਜ਼ਮ ਤੇ ਹੋਇਆ। ਹਜੇ ਵੀ ਬਹੁਤ ਟਰਾਲੀਆਂ, ਉਸ ਸਰਪੰਚ ਤੇ ਪਰਚਾ ਕਦੋਂ ਹੋਊਗਾ ਜਿਹਦੇ ਘਰੋਂ ਟਰਾਲੀਆਂ ਤੇ ਆਈਆਂ? ਇਹ ਪਹਿਲੀ ਵਾਰ ਹੋਇਆ। ਵੱਡਾ ਕਲੰਕ ਰਹਿੰਦੀ ਦੁਨੀਆ ਤੱਕ ਪੁਲਿਸ ਦੇ ਮੱਥੇ ਤੇ ਲੱਗਿਆ ਵੀ ਮੋਰਚਾ ਪੱਟ ਕੇ ਪੁਲਿਸ ਨੇ ਆਪੇ ਚੋਰੀ ਕੀਤੀ। ਜਿਹੜੇ ਪੁਲਿਸ ਦੀਆਂ ਗੱਡੀਆਂ 'ਚ ਗੱਦੇ ਲੈ ਕੇ ਗਏ, ਗੱਦਾ ਕੋਈ ਖਾਸ ਚੀਜ਼ ਨਹੀਂ, ਪੰਜ ਸੌ ਦਾ ਆ ਜਾਂਦਾ। ਕਿਸਾਨ ਫੇਰ ਆਪਦਾ ਸਾਜੋ ਸਮਾਨ ਇਕੱਠਾ ਕਰਨਗੇ। ਕਿਉਂ ਜੱਦੋ ਜਹਿਦ 'ਚ ਕਿਸਾਨ ਲੱਗਿਆ ਹੋਇਆ ਇਸ ਦੇਸ਼ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ। ਇਹ ਸਾਰੀ ਜੁੰਡਲੀ ਪੰਜਾਬ ਨੂੰ ਲੁਟਾਉਣ ਵਾਸਤੇ ਲੱਗੀ ਆ। ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਪਤਾ ਹੈ, ਇਹਨੇ ਰਾਹ ਖੁਲਾ ਕੇ ਕਿਹਾ ਵੀ ਰਸਤੇ ਖੋਲ ਦਿੱਤੇ, ਵਪਾਰੀ ਬਹੁਤ ਤੰਗ ਸੀਗੇ, ਪਰ ਸਾਨੂੰ ਪਤਾ ਹੈ ਰਸਤੇ ਨੇ ਜਿਹੜੇ ਉਹ ਅਯੋਗ ਅਦਾਰਿਆਂ ਲਈ, ਉਸ ਅਮਰੀਕਾ ਦੀਆਂ ਏਜੰਸੀਆਂ ਲਈ, ਉਸ ਅਮਰੀਕਾ ਦੀਆਂ ਕੰਪਨੀਆਂ ਲਈ ਖੋਲ੍ਹਿਆ ਜਿਹੜਿਆਂ ਨੇ ਆਉਂਦੇ ਸਾਲਾਂ 'ਚ ਇੱਥੇ ਵਪਾਰੀਆਂ ਨੂੰ ਵੱਡੇ ਪੱਧਰ ਤੇ ਭਾਰਤ ਦਿਆਂ ਨੂੰ ਫੇਲ ਕਰਨਾ, ਬਾਜ਼ਾਰ ਲੁੱਟਣੇ ਆ, ਪੰਜਾਬ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ, ਉਹਦੀ ਲੜਾਈ ਹੈ। ਖਾਸ ਕਰਕੇ ਉਹਦਾ ਰਾਹ ਖੋਲ੍ਹਿਆ ਗਿਆ, ਤਾਂ ਹੀ ਇਸ ਲੋਟ ਜ਼ੁਲਮ ਕਰਕੇ ਪੰਜਾਬ ਦੀ ਸਰਕਾਰ ਨੇ ਰਿਸਕ ਲਿਆ, ਜਿਹਦੇ ਵਿੱਚ ਪੂਰਨ ਤੌਰ ਤੇ ਭਾਜਪਾ ਨੇ ਵੱਡਾ ਪੱਤਾ ਖੇਲਿਆ ਵੀ ਭਗਵੰਤ ਮਾਨ ਤੋਂ ਜਿੰਨਾ ਕੰਮ ਲਿਆ ਜਾਂਦਾ ਹੈ ਇਸ ਦੋ ਸਾਲ ਦੇ ਵਿੱਚ ਲਿਆ ਜਾਵੇ। ਉਹ ਭਗਵੰਤ ਮਾਨ ਨੇ ਪੂਰੀ ਡਿਊਟੀ ਨਿਭਾਈ ਹੈ, ਜਿਹੜੇ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ।
Okay, thank you. ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਰਨੈਲ ਕੌਰ ਮੇਰਾ ਨਾਂ ਹੈ, ਬਲਾਕ ਲਹਿਰਾ ਤੇ ਪਿੰਡ ਹਰਿਆਊ ਹੈ।
ਕੀ ਕਹਿਣਾ ਚਾਹੁੰਦੇ ਹੋ, ਉੱਨੀ ਮਾਰਚ ਨੂੰ ਕਿਸਾਨਾਂ ਨੂੰ ਜਬਰੀ ਬਾਰਡਰਾਂ ਤੋਂ ਉਠਾਇਆ ਗਿਆ, ਸਮਾਨ ਵੀ ਬੜਾ ਚੋਰੀ ਹੋਇਆ ਤੇ ਅੱਜ ਸੀਐਮ ਦੀ ਕੋਠੀ ਦਾ ਘਿਰਾਓ ਕੀਤਾ ਹੋਇਆ?
ਇਸ ਧੋਖੇਬਾਜ਼ ਨੇ ਪਹਿਲਾਂ ਤਾਂ ਸਾਨੂੰ ਪੜਾਵਾਂ ਦੇ ਕੇ ਵੋਟਾਂ ਲੈਤੀਆਂ ਤੇ ਮੈਂ ਬਦਲਾਵ ਲਿਆ ਦੂੰ। ਦੇਖੋ ਬਦਲਾਵ ਲਿਆ ਤਾਂ ਮਾਤਾਵਾਂ ਭੈਣਾਂ ਵੀ ਸੜਕਾਂ ਤੇ ਲਿਆਤੀਆਂ। ਫਿਰ ਇਹਨੇ ਸਾਨੂੰ ਸ਼ਾਂਤਮਈ ਮੀਟਿੰਗ ਦਿੱਤੀ, ਮੀਟਿੰਗ ਤੇ ਸੱਦ ਕੇ ਕਿਸਾਨਾਂ ਨਾਲ ਧੋਖਾ ਕੀਤਾ, ਗ੍ਰਿਫਤਾਰੀਆਂ ਪਵਾਈਆਂ ਉੱਨੀ ਤਰੀਕ ਨੂੰ। ਵੀਹ ਨੂੰ ਇਹਨਾਂ ਨੇ, ਇਸ ਭਗਵੰਤ ਮਾਨ ਗਦਾਰ ਨੇ ਸਾਡਾ ਸ਼ੰਭੂ ਤੇ ਖਨੌਰੀ ਦੇ ਉੱਤੋਂ ਸਾਰਾ ਸਮਾਨ ਚੋਰੀ ਕੀਤਾ, ਤੋੜ ਭੰਨ ਕੀਤਾ, ਕਿਸਾਨਾਂ ਤੇ ਤਸ਼ੱਦਦ ਢਾਇਆ, ਪਰਚੇ ਦਿੱਤੇ, ਗ੍ਰਿਫਤਾਰੀਆਂ ਪਾਈਆਂ। ਤਾਂ ਸਾਨੂੰ ਵੀ ਸੰਗਰੂਰ ਡੀਸੀ ਦਫ਼ਤਰ ਦੇ ਮੂਹਰੋਂ ਚੱਕ ਕੇ ਗ੍ਰਿਫਤਾਰ ਕੀਤਾ ਗਿਆ, ਸਾਡੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਗਈਆਂ। ਇਹਦੀ ਪੁਲਿਸ ਨੇ ਧੱਕੇ ਮਾਰ-ਮਾਰ ਸਾਡੇ ਕਿਸਾਨਾਂ ਦੇ ਸਿਰਾਂ ਤੋਂ ਦਸਤਾਰ ਲਾਹੇ ਗਏ। ਭਗਵੰਤ ਮਾਨ ਕਹਿੰਦਾ ਹੈ ਵੀ ਚਿੱਟਿਆਂ ਨੂੰ ਫੜੋ, ਪਰਚੇ ਦਿਓ ਤੇ ਇਹਨਾਂ ਦੀਆਂ ਕੋਠੀਆਂ ਢਾਹੋ। ਚਿੱਟੇ ਵਾਲਾ ਕੌਣ ਹੈ? ਵੱਡਾ ਅਪਰਾਧੀ ਤਾਂ ਭਗਵੰਤ ਮਾਨ ਹੈ। ਇਹ ਬਾਹਰੋਂ ਚਿੱਟਾ ਕਿਉਂ ਆਉਣ ਦਿੰਦਾ ਹੈ? ਜੇ ਚਿੱਟਾ ਆਉਂਦਾ ਹੈ, ਵੇਚਦੀ ਵੀ ਇਹਦੀ ਪੁਲਿਸ ਹੈ, ਇਹ ਵੇਚਦਾ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਇਸ ਭਗਵੰਤ ਮਾਨ ਗਦਾਰ ਦੀ ਅਸਤੌਜ ਪਿੰਡ ਵਾਲੀ ਕੋਠੀ ਢਾਹੀ ਜਾਵੇ ਨਸ਼ੇ ਦੇ ਤਸ਼ੱਦਦ ਚ ਵਿੱਚ, ਜਿਹਦਾ ਜ਼ਿੰਮੇਵਾਰ ਹਲਕੇ ਦਾ ਡੀਸੀ ਹੈ, ਪਿੰਡ ਅਸਤੌਜ ਦਾ ਸਰਪੰਚ ਜ਼ਿੰਮੇਵਾਰ ਹੈ। ਹੋਰਾਂ ਦੀਆਂ ਕੋਠੀਆਂ ਢਾਉਣ ਤੋਂ ਪਹਿਲਾਂ ਇਸ ਗਦਾਰ ਭਗਵੰਤ ਮਾਨ ਦੀ ਕੋਠੀ ਢਾਹੀ ਜਾਵੇ, ਜਿਹੜਾ ਸਭ ਤੋਂ ਵੱਡਾ ਚੋਰ ਹੈ। ਸਾਡੀਆਂ ਟਰਾਲੀਆਂ, ਸਾਡੇ ਫਰਿੱਜ, ਪੱਖੇ, ਏਸੀ, ਕੋਈ ਟਰਾਲੀ ਦੀ ਹੁੱਕ ਵੀ ਨਹੀਂ ਛੱਡੀ ਵੱਡੇ ਖੱਬੀ ਖਾਨ ਨੇ। ਇਹਦਾ ਇਹ ਚੋਰੀਆਂ ਨਾਲ ਢਿੱਡ ਭਰੂਗਾ? ਪਹਿਲਾਂ ਬਹੁਤ ਖਾ ਗਿਆ ਇਹ ਪੰਜਾਬ ਨੂੰ। ਅੱਗੇ ਇਹ ਵੋਟਾਂ ਵੇਲੇ ਕਿਹੜਾ ਮੂੰਹ ਲੈ ਕੇ ਸਾਡੇ ਪਿੰਡਾਂ ਦੇ ਵਿੱਚ ਆਊਗਾ? ਅਸੀਂ ਬੀਜੇਪੀ ਨੂੰ ਤੇ ਆਪਣੀ ਕੇਜਰੀਵਾਲ ਨੂੰ, ਝਾੜੂ ਵਾਲਿਆਂ ਨੂੰ ਸਪਸ਼ਟ ਕਹਿੰਦੇ ਆ ਵੀ ਸਾਡੇ ਪਿੰਡਾਂ 'ਚ ਵੜਨ ਦੀ ਇਹ ਕੋਸ਼ਿਸ਼ ਨਾ ਕਰਨ। ਜੇ ਆਉਣਗੇ ਤਾਂ ਅਸੀਂ ਪਾਥੀਆਂ ਅਤੇ ਰੋੜਿਆਂ ਦੀਆਂ ਟਰਾਲੀਆਂ ਭਰ ਕੇ ਸੱਥਾਂ 'ਚ ਖੜਿਆ ਕਰਾਂਗੇ। ਅੱਗੇ ਤਾਂ ਅਸੀਂ ਇਹਨਾਂ ਦਾ ਹਾਰਾਂ ਨਾਲ ਸਵਾਗਤ ਕਰਦੇ ਤੇ ਫੁੱਲਾਂ ਦੇ ਹਾਰਾਂ ਨਾਲ, ਹੁਣ ਅਸੀਂ ਇਹਨਾਂ ਦਾ ਛਿੱਤਰ।
ਸੁਣਿਆ, ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਉੱਨੀ ਮਾਰਚ ਨੂੰ ਕਿਸਾਨਾਂ ਦੇ ਨਾਲ ਪੰਜਾਬ ਦੇ ਪ੍ਰਸ਼ਾਸਨ ਨੇ ਕੀਤਾ, ਪੰਜਾਬ ਦੀ ਸਰਕਾਰ ਨੇ ਧੱਕੇਸ਼ਾਹੀ ਕੀਤੀ, ਕਿਸਾਨਾਂ ਨੂੰ ਖੰਦੇੜਿਆ ਗਿਆ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਦੇ ਉੱਤੇ ਤਸ਼ੱਦਦ ਵੀ ਕੀਤਾ ਗਿਆ ਤੇ ਬਾਅਦ ਦੇ ਵਿੱਚ ਕਿਸਾਨਾਂ ਦੀਆਂ ਟਰਾਲੀਆਂ, ਹੋਰ ਸਮਾਨ ਵੀ ਖੁਦ ਪੁਲਿਸ ਦੇ ਵੱਲੋਂ ਚੋਰੀ ਕਰਵਾਇਆ ਗਿਆ, ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਜਿਸ ਦੇ ਜ਼ਬਰ ਦਾ ਵਿਰੋਧ ਕਰਦੇ ਹੋਏ ਅੱਜ ਕਿਸਾਨਾਂ ਦੇ ਵੱਲੋਂ ਇਹ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਐਮਐਲਏ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਿਆ। ਖੈਰ, ਇਸ ਘਿਰਾਓ ਦੀ ਆਵਾਜ਼ ਕੀ ਕੇਂਦਰ ਤੱਕ ਪਹੁੰਚੇਗੀ? ਇਸ ਘਿਰਾਓ ਦੇ ਨਾਲ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਕਿਸਾਨ? ਕੀ ਇਸ ਘਿਰਾਓ ਤੋਂ ਬਾਅਦ ਹੁਣ ਚਾਰ ਤਰੀਕ ਨੂੰ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਲੈ ਕੇ ਜਾਵਾਂਗਾ, ਉਹ ਮੀਟਿੰਗ ਦੇ ਵਿੱਚ ਲੈ ਕੇ ਜਾਣਗੇ? ਸੁਣਿਆ, ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਉੱਨੀ ਮਾਰਚ ਨੂੰ ਕਿਸਾਨਾਂ ਦੇ ਨਾਲ ਪੰਜਾਬ ਦੇ ਪ੍ਰਸ਼ਾਸਨ ਨੇ ਕੀਤਾ, ਪੰਜਾਬ ਦੀ ਸਰਕਾਰ ਨੇ ਧੱਕੇਸ਼ਾਹੀ ਕੀਤੀ, ਕਿਸਾਨਾਂ ਨੂੰ ਖੰਦੇੜਿਆ ਗਿਆ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਦੇ ਉੱਤੇ ਤਸ਼ੱਦਦ ਵੀ ਕੀਤਾ ਗਿਆ ਤੇ ਬਾਅਦ ਦੇ ਵਿੱਚ ਕਿਸਾਨਾਂ ਦੀਆਂ ਟਰਾਲੀਆਂ, ਹੋਰ ਸਮਾਨ ਵੀ ਖੁਦ ਪੁਲਿਸ ਦੇ ਵੱਲੋਂ ਚੋਰੀ ਕਰਵਾਇਆ ਗਿਆ, ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ। ਤਾਂ ਜਿਸ ਦੇ ਜ਼ਬਰ ਦਾ ਵਿਰੋਧ ਕਰਦੇ ਹੋਏ ਅੱਜ ਕਿਸਾਨਾਂ ਦੇ ਵੱਲੋਂ ਇਹ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਆਮ ਆਦਮੀ